ਨਹੀਂ ਕਰਦੀਆਂ ਬੁਣਨ ਲੱਗੀਆਂ।
ਹਾਂ।
ਆ ਜਿਹੜੀ ਤੁਸੀਂ ਬੁਣੀ ਆ, ਕੱਸ ਕੱਸ ਕੇ ਬੁਣੀ ਆ।
ਦੇਖ ਲੈ ਕਿੰਨੀ ਸੋਹਣੀ ਬਣੀ ਆ, ਆਪੇ ਬਣ
ਹਾਂ, ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ।
ਆਪੇ ਬਣ।
ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦਾ ਵਲੌਗ ਆ ਜਿਹੜਾ ਆਪਾਂ ਸ਼ਾਮ ਦੇ ਤਕਰੀਬਨ ਵੱਜ ਚੁੱਕੇ ਆ ਜੀ 6 ਵੱਜਣ ਵਾਲੇ ਆ ਤੇ ਸਟਾਰਟ ਕਰਨ ਲੱਗੇ ਆ। ਵਲੌਗ ਤੁਹਾਨੂੰ ਅਗਲੇ ਦਿਨ ਮਿਲਦਾ ਹੁੰਦਾ ਆ ਜਦੋਂ ਆਪਾਂ ਬਣਾ ਲੈਂਦੇ ਆ। ਤੇ ਆਪਾਂ ਜਿਹੜਾ ਹੈਗਾ ਆ ਸਵੇਰ ਦਾ ਕੰਮ ਨਹੀਂ ਸੀ ਨਿਬੜੇਗੇ, ਇਸ ਕਰਕੇ ਬਲੌਗ ਆ ਜਿਹੜਾ ਅਸੀਂ ਨਹੀਂ ਬਣਾ ਸਕੇ। ਤੇ ਬਲੌਗ ਆ ਜਿਹੜਾ ਬਹੁਤ ਵਧੀਆ ਹਾਸਿਆਂ ਵਾਲਾ ਹੋਣ ਵਾਲਾ, ਤੁਸੀਂ ਐਂਡ ਤੱਕ ਦੇਖੀ ਜ਼ਰੂਰ ਜਾਇਓ, ਦੇਖਿਓ। ਤੇ ਆਪਾਂ ਜਿਹੜਾ ਹੈਗਾ ਆ ਸਬਜ਼ੀ ਵਗੈਰਾ ਕੱਟ ਕੇ ਰੱਖ ਲਈ ਆ ਤੇ ਹੁਣ ਲਾਉਣਾ ਆ ਆਪਾਂ ਤੜਕਾ। ਸਬਜ਼ੀ ਅੱਜ ਬਣਾਉਣੀ ਆਪਾਂ ਗੋਭੀ ਦੀ। ਤੇ ਅੱਜ ਜਿਹੜਾ ਹੈਗਾ ਆਪਾਂ ਸਗਮਲ ਦੇ ਅਚਾਰ ਦਾ ਜਿਹੜਾ ਹੈਗਾ ਆ ਪਾਤਾ ਆ ਬਲੌਗ। ਤੇ ਇਹ ਜਿਹੜਾ ਬਲੌਗ ਆ ਤੁਹਾਨੂੰ ਕੱਲ ਨੂੰ ਮਿਲੂਗਾ। ਇੱਕ ਆਪਾਂ ਲਾਈਵ ਕੀਤਾ ਸੀਗਾ 12:30 ਵਜੇ, ਕੱਲ ਨੂੰ ਵੀ 12:30 ਵਜੇ ਲਾਈਵ ਕਰਾਂਗੇ।
ਸਰਫ ਵਿੱਚ ਪਾ ਦੇ।
ਹੈਂ,
ਪੀਲਾ ਸ਼ਾਲ।
ਆਹ ਸਰਫ 'ਚ ਹੀ ਕੱਢਿਆ।
ਪੀਲਾ
ਈਜੀ ਵਾਲੀ ਸ਼ੀਸ਼ੀ 'ਚ, ਈਜੀ ਵਾਲੀ ਸ਼ੀਸ਼ੀ ਦੇ ਧੋ ਕੇ ਕੱਢ ਲਾਂਗੇ, ਉਹਦੇ ਵਿੱਚ ਆ ਵੀ ਉਵੇਂ ਹੀ ਕੱਢਿਆ ਮੈਂ। ਦੋ ਸ਼ੀਸ਼ੀਆਂ ਪਈਆਂ, ਉਹ ਵੀ ਧੋਉਂਗੀ।
ਪੀਲਾ ਵੀ ਧੋ ਕੇ ਰੱਖ ਲਈ।
ਲਓ ਜੀ, ਬਣੇ ਰਹੋ ਬਲੌਗ ਦੇ ਨਾਲ। ਇੱਧਰ ਮੰਮੀ ਕੱਪੜਿਆਂ ਦੀਆਂ ਤਹਿਾਂ ਲਾਈ ਜਾਂਦੇ ਆ। ਮੈਂ ਸਵੇਰੋਂ ਧੋ ਕੇ ਧੋਤੇ ਸੀਗੇ ਤੇ ਮੰਮੀ ਇਸ ਵੇਲੇ ਤਹਿਾਂ ਲਾ ਦਿੰਦੇ ਆ। ਕਈ ਵਾਰ ਜਦੋਂ ਠੀਕ ਨਹੀਂ ਹੁੰਦੇ ਉਦੋਂ ਫਿਰ ਨਹੀਂ ਲਾਉਂਦੇ ਹੈਗੇ, ਪਰ ਅੱਜ ਇਹ ਠੀਕ ਨੇ ਤੇ ਅੱਜ ਤਹਿਾਂ ਲਾਤੀਆਂ। ਤੇ ਡੈਡੀ ਵੀ ਸਾਡੇ ਹੁਣ ਪੱਠੇ ਲੈ ਕੇ ਆਏ, ਅੱਜ ਸਵੇਰ ਦੇ ਗਏ ਨਹੀਂ ਸੀਗੇ। ਤੇ ਬਣੇ ਰਹੋ ਬਲੌਗ ਨਾਲ। ਆਪਾਂ ਚੱਲਦੇ ਰਸੋਈ 'ਚ ਤੇ ਲਾਉਂਦੇ ਆ ਤੜਕਾ। ਲਓ ਜੀ, ਸਬਜ਼ੀ ਆਪਾਂ ਧਰਤੀ ਆ ਚੁੱਲ੍ਹੇ ਤੇ, ਤੇ ਅੱਗ ਵੀ ਮਚਾਤੀ ਆ। ਮੰਮੀ ਹੈਗੇ ਅੰਦਰ ਕੱਪੜੇ ਸਾਂਭੀ ਜਾਂਦੇ ਆ,
ਮੈਂ ਤਾਂ ਸਾਂਭੇ ਨੇ ਫਿਰ ਕੀ ਕਰੂ ਚੱਕਣ ਵਾਲੇ।
ਦੇਖ ਸਕਦੇ ਆ।
ਮੈਂ ਬੜੇ ਸੋਹਣੇ ਨੇ।
ਆ ਫਿਰਦੀ ਆ ਮੰਮੀ, ਕੱਪੜੇ ਕੁੱਪੜੇ ਸਾਂਭ ਤੇ ਸਾਰੇ ਚੱਕ ਕੇ ਮੰਮੀ ਨੇ।
ਅੱਛਾ ਤਾਂ ਚੁੰਨੀ ਬਣੀ।
ਤੇ ਆਪਾਂ
ਹੁਣ ਮੈਂ ਦੇਗ ਬਣਾ ਲਈ ਹੋਰ।
ਅੱਜ ਦਸਵੀਂ ਦੀ ਦੇਗ ਬਣਾਉਣ ਲੱਗੀ ਆ ਮੰਮੀ।
ਹੋਰ ਦੇਗ ਬਣਾ ਕੇ ਰੱਖ ਲਈ ਹੁਣ ਵਾਲੇ।
ਤੇ ਆਪਾਂ ਜਿਹੜੇ ਹੈਗੇ ਆ ਹੋਰ ਕੰਮ ਧੰਦੇ ਕਰ ਲੈਂਦੇ ਆ। ਸਬਜ਼ੀ ਵਗੈਰਾ ਲਾਉਣ ਵਾਲੀ ਪਈ ਆ, ਥਾਂ ਗੁੱਡ ਲੈਂਦੇ ਆ, ਥਾਂ ਗੁੱਡ ਕੇ ਜਿਹੜਾ ਰੱਖ ਲੈਂਦੇ ਆ।
ਇੱਕ ਮੇਰੀ ਕਾਲੀ ਕੋਟੀ ਧੋਣ ਵਾਲੀ ਪਈ ਆ, ਇੱਕ ਮੇਰੀ ਦੂਜੀ ਆਹ ਕਾਲੀ ਕੋਟੀ।
ਕੀ
ਤੇਰੀ ਕਾਲੀ ਕੋਟੀ ਧੋਣ ਵਾਲੀ ਕਿ ਤੂੰ ਵੀ ਰੱਖਦੀ ਨਾ ਲਿਬੜੀ ਲਿਬੜੀ।
ਮੈਂ ਕੋਟੀ ਕਾਲੀ ਪਾਈ ਕਦੋਂ ਆ?
ਵਿਆਹ ਚ ਪਾ ਕੇ
ਉਹ ਤਾਂ ਮੈਂ ਧੋਤੀ ਸੀ ਜੀ ਚ।
ਫਿਰ ਤਾਂ
ਧੋ ਕੇ ਰੱਖਤੀ ਮੈਂ ਤਾਂ।
ਮੇਰੀ ਧੋਣ ਵਾਲੀ,
ਮੈਂ ਫਿਰ ਮੁੜ ਕੇ ਪਾਈ ਨਹੀਂ, ਮੈਂ ਤਾਂ ਇੱਕ ਦਿਨ ਪਾਈ ਆ, ਮੈਂ ਧੋ ਲਈ ਸੀ ਉਦੋਂ।
ਮੇਰੀ ਧੋਣ ਵਾਲੀ ਸੀ। ਈਜੀ ਚ ਕੱਢ ਲਾਂਗੇ, ਘਾਹ ਕੱਢਾਂਗੇ।
ਈਜੀ ਮੰਗਾਉਣਾ ਵਾ, ਈਜੀ ਖਤਮ ਹੋਇਆ ਹੋਇਆ, ਤਾਂ ਹੀ ਤਾਂ ਮੈਂ ਸੂਟ ਨਹੀਂ ਧੋਤੇ, ਉਵੇਂ ਪਏ ਆ।
ਫਿਰ ਮੰਗਾ ਲੈਂਗੇ, ਸੀਸੀ ਜੀ ਮੰਗਾ ਲੈਂਗੇ ਜਵਾਕਾਂ।
ਮੰਗਾ ਕੇ ਦਿਓ, ਮੰਗਾ ਦਿਓ, ਮੰਗਾ ਦਿਓ।
ਪੱਠੇ ਪਾ ਦੇ।
ਹਾਂ, ਪੱਠੇ ਪਾਤੀ, ਪੱਠੇ ਤਾਂ ਪਾਏ ਹੋਏ ਕਦੋਂ ਦੇ,
ਲੈ ਮੈਂ ਦੇਗ ਬਣਾ ਕੇ ਰੱਖ ਲਾ, ਆਊਗਾ ਡੋਲੂ ਚ ਪਾ ਕੇ ਰੱਖ ਲੈਣੀ ਤੇ ਦੁੱਧ ਪਾਊਗਾ ਨਾਲ ਦੇਗ ਵੰਡਿਆ ਭੱਜ ਕੇ।
ਹੁਣ ਤਾਂ ਸਵਾ ਛੇ ਹੋਏ ਪਏ ਆ। ਬਣਾ ਦਿਓ। ਤੇ ਮੈਂ ਉਹ ਥੋੜਾ ਜਿਹਾ ਥਾਂ ਪੱਟ ਲੈਣੀ, ਰੰਬੇ ਨਾਲ ਪੱਟ ਲੈਣੀ ਜਾਂ ਕਹੀ ਨਾਲ।
ਦੇਗ ਦੀ ਤਿਆਰੀ ਕਰਕੇ ਰੱਖ। ਹੋਰ
ਤੇ ਆਹ ਜਿਹੜਾ ਇੰਨਾ ਕੁ ਥਾਂ ਜਿਹੜਾ ਕੱਚਾ ਪਿਆ ਆ, ਇਹ ਆਪਾਂ ਜਿਹੜਾ ਹੈਗਾ ਆ ਪੱਟ ਕੇ ਤੇ ਇੱਥੇ ਲਾ ਲਾਂਗੇ ਭਿੰਡੀਆਂ। ਇੱਥੇ ਪਾਲਕ ਸੀਗੀ, ਪਾਲਕ ਆ ਜਿਹੜੀ ਮੈਂ ਸਵੇਰੋਂ ਸਾਰੀ ਪੱਟਤੀ। ਤੇ ਹੁਣ ਆਪਾਂ ਇਹਦੀ ਥਾਂ ਦੀ ਕਰ ਦੇਣੀ ਗੋਡੀ। ਇਹ ਨਾ ਸਲਾਬਾ ਜਿਹਾ ਹੀ ਆ ਥਾਂ ਤੇ ਇੱਥੇ ਆਪਾਂ ਭਿੰਡੀਆਂ ਲਾ ਕੇ ਤੇ ਥੋੜਾ ਜਿਹਾ ਇਹਦੇ 'ਚ ਪਾਣੀ ਦਾ ਛਿੜਕਾਅ ਹਲਕਾ ਜਿਹਾ ਕਰ ਦਾਂਗੇ, ਤਾਂ ਕਿ ਆਹ ਭਿੰਡੀਆਂ ਨੂੰ ਜਿਹੜੀ ਸਲਾਬ ਜੀ ਹੋ ਜਾਊਗੀ, ਕਿਉਂਕਿ ਮੈਂ ਬੀਜ ਨਹੀਂ ਭਿਉਂ ਕੇ ਰੱਖੇ ਹੈਗੇ, ਇਦਾਂ ਹੀ ਬੀਜ ਦੇਣੇ, ਕਿਉਂਕਿ ਭਿਉਂ ਕੇ ਰੱਖਣ ਨਾਲ ਹੱਥਾਂ ਨੂੰ ਚਰਕਣ ਜਿਹਾ ਲੱਗ ਜਾਂਦਾ। ਇਹ ਰੇਤੇ ਵਾਲੀ ਉਹ ਥਾਂ ਇਹ ਪੋਲੀ ਆ, ਛੇਤੀ ਹੋਈ ਪੱਟੀ ਜਾਂਦੀ ਆ। ਰੇਤਲੀ ਕਰਕੇ ਜਗ੍ਹਾ, ਰੇਤੇ ਦੀ ਭਰਤ ਪਾਈ ਹੋਈ ਹੈ ਸਾਡੀ, ਜਿਹੜਾ ਲਾਲ ਰੇਤਾ ਹੁੰਦਾ। ਇਹਨੂੰ ਵੀ ਪੱਟ ਦਿੰਦੀ ਮੂਲੀਆਂ ਨੂੰ। ਥੱਕ ਗਈ, ਸਾਹ ਚੜ ਗਿਆ। ਹੋਰ
ਹੋਰ।
ਲੋ ਥਾਂ ਗਿਆ ਆਪਣਾ ਪੱਟਿਆ। ਇਹਨੂੰ ਜਿਹੜਾ ਪੱਧਰਾ ਕਰ ਲੈਣਾ ਆ, ਕੋਈ ਫੱਟੀ ਵਗੈਰਾ ਲੈ ਲੈਣੀ ਆ। ਆਪਣੇ ਸਲੇਟ ਜੀ ਦਾ ਟੋਟਾ ਪਿਆ ਸੀ ਪੱਥਰ ਦਾ, ਇਹਦੇ ਨਾਲ ਕਰ ਲੈਂਦੇ ਆ। ਫਿਰ ਨਾ ਪਾਣੀ ਲਾਉਣਾ ਸੌਖਾ ਹੋ ਜਾਂਦਾ, ਕਿਉਂਕਿ ਰੇਤੇ ਵਾਲੀ ਜਗ੍ਹਾ ਵਾ ਤੇ ਪਾਣੀ ਆ ਜਿਹੜਾ ਵੱਧ ਲਾਉਣਾ ਪੈਣਾ। ਵੈਸੇ ਤਾਂ ਭਿੰਡੀਆਂ ਨੂੰ ਪਾਣੀ ਘੱਟ ਲੱਗਦਾ ਹੁੰਦਾ, ਪਰ ਇਹ ਰੇਤਲੀ ਜਿਹੀ ਜਗ੍ਹਾ ਕਰਕੇ ਨਾ ਫਿਰ ਗਰਮੀ ਦੇ ਵਿੱਚ ਸੋਕਾ ਜਿਹਾ ਪੈ ਜਾਂਦਾ, ਫਿਰ ਮੱਚਣ ਲੱਗ ਜਾਂਦੀਆਂ ਭਿੰਡੀਆਂ, ਬੂਟੇ ਜਿਹੜੇ ਮੱਚ ਜਾਂਦੇ ਆ।
ਲਓ ਜੀ, ਜਗ੍ਹਾ ਆਪਾਂ ਇੱਕ ਸਾਰ ਜਿਹੜੀ ਕਰਤੀ ਹੈ। ਇਧਰੋਂ ਪਾ ਲਈ ਆਪਾਂ ਵੱਟ, ਕਿਉਂਕਿ ਉਧਰਲੇ ਪਾਸੇ ਧਨੀਆ ਜਿਹਾ ਖੜਾ ਆ ਹਲੇ। ਤੇ ਇੱਥੇ ਨਾਲ ਇੱਧਰ ਪਿਆਜ਼ ਲਾਏ ਹੋਏ ਆ ਇੱਧਰਲੀ ਸਾਈਡ। ਲਾਏ ਤਾਂ ਵੈਸੇ ਥੋੜੇ ਹੀ, ਇੱਕ ਗੁੱਟੀ ਉਹ ਲਿਆਂਦੀ ਸੀ।
ਬਣਾ ਕੇ ਰੱਖਦੀ ਆ।
ਤੁਹਾਨੂੰ ਬੀ ਪਤਾ ਕਿੱਥੇ ਪਏ ਆਪਣੇ ਭਿੰਡੀਆਂ ਦੇ? ਮੈਨੂੰ ਪਤਾ ਇੱਥੇ ਹੋਣੇ, ਬਾਰੀ ਚ ਮੈਂ ਲੱਭ ਕੇ ਲਿਆਉਣੀ ਆ। ਉਹਦੇ ਲੱਡਾ ਲਿਆਇਆ ਸੀ, ਬਾਰੀ ਚ ਪਏ।
ਸੀਰੀਅਸ ਆ ਆ ਜੇ
ਲਓ ਜੀ, ਬੀ ਆਪਾਂ ਜਿਹੜੇ ਲੈ ਆਂਦੇ ਆ ਭਿੰਡੀਆਂ ਦੇ, ਤੇ ਇਹਨੂੰ ਆਪਾਂ ਜਿਹੜਾ ਹੈਗਾ ਇਹ ਵੱਟਾਂ ਤੇ ਨਹੀਂ ਲਾਉਂਦੇ ਹੈਗੇ।
ਤੂੰਬੀ ਬਣਦੀ ਹੈ ਨਾ।
ਆਪਾਂ ਜਿਹੜਾ ਲੈਣਾ ਪਾ ਕੇ ਡੰਡੇ ਨਾਲ ਡੱਕਾ ਲੈ ਲੈਣਾ ਮੋਟਾ, ਇਸ ਤਰ੍ਹਾਂ ਆਪਾਂ ਲੈਣਾ ਲੈਣੀ ਆ ਪਾ, ਤੇ ਥੋੜੇ ਜਿਹੇ ਆਪਾਂ ਇਹਨਾਂ ਨੂੰ ਵਿਰਲੇ ਹੀ ਬੀਜਾਂਗੇ, ਕਿਉਂਕਿ ਭਿੰਡੀਆਂ ਜਿਹੜੀਆਂ ਵਿਰਲੀਆਂ ਹੀ ਲੱਗਦੀਆਂ ਵਾ। ਤੇ ਜੇ ਸੰਘਣੀਆਂ ਵੀ ਹੋਈਆਂ ਤਾਂ ਵਿੱਚੋਂ ਆਪਾਂ ਜਿਹੜੇ ਹੈਗੇ ਬੂਟੇ ਆ ਉਹ ਆਪਾਂ ਪੱਟ ਦਾਂਗੇ।
ਬਾਹਰ ਨਹੀਂ ਪਾਇਆ, ਬਾਹਰ ਨਹੀਂ ਪਾਇਆ ਤੇਰਾ
ਇਸ ਤਰ੍ਹਾਂ ਲਾ ਕੇ ਤੇ ਇਦਾਂ ਮਿੱਟੀ ਆ ਜਿਹੜੀ ਆਪਾਂ ਉੱਪਰ ਇਹਦੇ ਪਾ ਦੇਣੀ ਆ, ਨੱਪ ਦੇਣੀ ਆ ਬੀ।
ਤਾਂ ਕੱਲ ਵੀ ਤੇ ਹੈ ਕੰਨ ਕੱਲ ਤੇ
ਤੇ ਦੂਰ ਦੂਰ ਹੀ ਆਪਾਂ ਜਿਹੜੀਆਂ ਲਾਈਨਾਂ ਵਾ ਬਣਾਵਾਂਗੇ, ਲਗਭਗ 8-10 ਉਂਗਲਾਂ ਦੀ ਦੂਰੀ ਤੇ ਜਿਹੜੀ ਆਪਾਂ ਦੂਸਰੀ ਲਾਈਨ ਆ ਇਸ ਤਰ੍ਹਾਂ ਬਣਾਉਣੀ ਆ, ਤਾਂ ਹੀ ਜਿਹੜਾ ਫਲ ਵਧੀਆ ਲੱਗੂਗਾ। ਇਸੇ ਤਰ੍ਹਾਂ ਦੂਰ ਦੂਰ ਆਪਾਂ ਜਿਹੜੇ ਬੀਜ ਆ ਵਿਛਾ ਦਾਂਗੇ। ਜੇ ਆਪਾਂ ਨੂੰ ਫਿਰ ਵੀ ਨੇੜ ਲੱਗੇ ਜਦੋਂ ਹਰੇ ਹੋ ਗਏ, ਵੈਸੇ ਤਾਂ ਮੈਂ ਬਹੁਤ ਦੂਰ ਵਿਛਾਏ ਆ, ਪਰ ਜੇ ਫਿਰ ਵੀ ਆਪਾਂ ਨੂੰ ਨੇੜ ਲੱਗੇ ਤਾਂ ਵਿੱਚੋਂ ਆਪਾਂ ਬੂਟੇ ਪੱਟ ਦੇਣੇ ਆ।
ਭਿੰਡੀਆਂ ਦੇ ਬੀਜ ਮਸਾਂ ਕੱਢੇ
ਮਤਲਬ 4-5 ਉਂਗਲਾਂ ਦੀ ਦੂਰੀ ਦੂਰੀ ਤੇ ਰੱਖਾਂਗੇ, ਕਿਉਂਕਿ ਜਗ੍ਹਾ ਵੀ ਥੋੜ੍ਹੀ ਆ, ਫਿਰ ਜੇ ਜ਼ਿਆਦਾ ਵੀ ਦੂਰ ਕਰਾਂਗੇ ਫਿਰ ਆਪਣੀ ਜਗ੍ਹਾ ਥੋੜ੍ਹੀ ਆ। ਇਸ ਤਰ੍ਹਾਂ ਆਪਾਂ ਸਾਰੇ ਬੀਜ ਆ ਜਿਹੜੇ ਲਗਾ ਲੈਣੇ ਆ।
ਗਣ ਲੈਣ
ਫਿਰ ਆਪਾਂ ਬੀਜਤੀਆਂ, ਹੁਣ ਹੋ ਗਏ ਆਪਾਂ ਵਿਹਲੇ,
ਭਾਂਡੇ ਚੱਕ ਲਈ।
ਭਾਂਡੇ ਚੱਕ ਲੈਂਦੇ ਆ। ਤੇ ਮੰਮੀ ਇੱਧਰ ਸਬਜ਼ੀ ਕੋਲੇ ਬੈਠੇ ਆ।
ਕੱਲ ਨੂੰ ਅੱਜ ਆਹ ਤਰਪਾਲ ਲਾਉਂ ਆ ਕੇ ਇੱਥੇ ਲੱਗੂ, ਇੱਥੇ ਕਰਦਿਆ ਕਰਾਂਗੇ ਅੰਦਰ।
ਫਟ ਕੇ ਚਾਹੀ ਕੱਟ ਕਰ
ਹਾਂ, ਕੱਲ ਨੂੰ ਲਾਉਂਦੇ ਆ ਤਰਪਾਲ ਜੀ।
ਇਹਨੂੰ ਉੱਥੇ ਰੱਖ ਲਈ, ਦੂਜਾ ਟਾਣ ਤੇ ਰੱਖ ਦਿਆਂਗੇ ਬੋਰੀ ਚ ਪਾ ਕੇ। ਨਾਲੇ ਉਹ ਰੱਖ ਦੀ ਦੂਜਾ ਵੀ ਝੁੱਲ ਗਿਆ, ਫਿਰ ਬਣਾਉਣਾ ਪਊਗਾ। ਬੋਰੀ ਚ ਪਾ ਕੇ ਟਾਣ ਤੇ ਰੱਖ ਦੇ, ਠੇਕਿਆਂ ਤੇ ਨਾ ਤਰ ਜੀ। ਕੋਈ ਗੱਲ ਨਹੀਂ, ਅੱਜ ਦਸਵੀਂ ਦਾ ਦਿਹਾੜਾ, ਅੱਜ ਨਾ ਪੈਗ ਸ਼ੈਗ ਲੈ, ਕੱਲ ਨੂੰ ਲਾ ਲਈ, ਕੱਲ ਨੂੰ ਲਾ ਲਈ ਕੋਈ।
ਲਓ ਜੀ, ਇੱਧਰ ਸਬਜ਼ੀ ਜਿਹੜੀ ਸਾਡੀ ਬਣੀ ਜਾਂਦੀ, ਬਣ ਗਈ ਮੰਮੀ? ਗੋਭੀ ਦੀ ਸਬਜ਼ੀ ਸਾਡੀ ਬਣ ਗਈ ਆ। ਤੇ ਆਪਾਂ ਜਿਹੜੇ ਭਾਂਡੇ ਟਿੰਡੇ ਕਰ ਦਈਏ ਸਾਫ਼। ਤੇ ਦਾਦੀ ਸਾਡੀ ਜਾਂਦੀ ਹੈ ਹੁਣ ਅੰਦਰ।
ਚਾਹੇ ਰੋਟੀ ਮੈਂ ਮਟਰਾਂ ਦੀ ਦਾਲ ਬੋਲੀ ਮੈਂ ਰਾਤ ਨੂੰ
ਟਾਈਮ ਹੋ ਗਿਆ ਵਾ ਮੇਰੇ ਖਿਆਲ ਨਾਲ 6:45, 6:45 ਦਾ ਹੋ ਗਿਆ ਟਾਈਮ।
ਆਲੂ ਮਟਰ ਹੀ ਲੈ ਕੇ। ਬੀਬੀ ਦੀ ਲਾਈਟ ਜੀ ਛੱਡਣ ਵਾਲੀ ਸੀ।
ਤੇ ਆਪਾਂ ਜਿਹੜਾ ਹੈਗਾ ਆ ਹੁਣ ਭਾਂਡੇ ਟਿੰਡੇ ਇਕੱਠੇ ਕਰਕੇ ਮਾਂਜ ਦਈਏ, ਫੇਰ ਤੁਹਾਨੂੰ ਮਿਲਦੇ ਆ।
ਲੈ ਪਤਾ ਕਿੱਥੇ ਆਖੇ ਲੱਗਿਆ ਕਰ, ਫਿਰ ਐ ਨਹੀਂ ਕਹਿੰਦੇ ਹੁੰਦਾ। ਰੋਟੀ ਕਿੱਥੋਂ ਖਾਵਾਂਗੇ? ਚੱਕ ਲੈ ਇੱਕ ਅੱਧਾ। ਚਾਦਰ ਤਿਆਰ ਕਰ। ਬਰਾਂਡੇ 'ਚ ਹੈ ਨਹੀਂ, ਬਰਾਂਡੇ 'ਚ ਤਾਂ ਕਿੰਨੇ ਪਏ ਡੱਕੇ।
ਲਓ ਜੀ, ਰੋਟੀ ਜਿਹੜੀ ਰਾਤ ਦੀ ਅਸੀਂ ਲਾਉਣ ਲੱਗੇ ਆ, ਮੰਮੀ ਲਾਉਂਦੇ ਆ ਤੇ ਸਰਦਾਰ ਜੀ ਪਏ ਆ ਮੰਜੀ ਤੇ। ਮੈਂ ਜਿਹੜਾ ਘਿਓ ਆ ਪਾ ਲਵਾਂ ਪੈਕਟ ਡੱਬੇ 'ਚ ਪਾ ਦਿਆਂ।
ਲਾ ਲੈ ਪੁੱਤ, ਇੱਕ ਹੀ ਲਿਆਈ, ਉਹਦੇ ਲਈ ਪੰਗੇ ਲੈਂਦੀ ਆ।
ਹੋਰ ਲੈ ਤਾਂ ਆਉਂਦੀ ਬਾਲਣ, ਬਾਲਣ ਲੈਣ ਘੱਲਿਆ ਸੀ ਤੈਨੂੰ, ਖੇਡਣ ਨਹੀਂ ਸੀ ਭੇਜਿਆ।
ਦੋ ਤਿੰਨ ਡੱਕੇ ਲਿਆ ਖੇਡਿਆ ਕਰ।
ਹੂੰ ਹੂੰ ਮੈਂ ਲੈ ਕੇ ਆਉਣੀ ਆ। ਗਰਮ ਜਿਹਾ ਕਰ ਲੋ ਘਿਓ,
ਡੱਬਾ ਵੀ ਕੱਲ ਸਾਫ਼ ਕਰਨਾ।
ਉਹ ਫਿਰ ਚੁੱਲ੍ਹੇ ਤੇ ਧਰਦੇ ਆ, ਕਾਲਾ ਹੀ ਹੋਈ ਜਾਂਦਾ ਧੂਏ ਨਾਲ।
ਭੈੜਾ ਲੱਗਦਾ। ਕੱਲ ਕਰਾਂਗੇ ਇਹਦੀ ਸਫਾਈ ਸਾਈਡਾਂ ਤੋਂ।
ਅੱਧੇ ਅੱਧੇ ਤੇ ਮੇਰੇ ਲਾਏ ਹੋਏ ਆ, ਬਾਕੀ ਬਹੁਤ ਸੋਹਣੇ ਲੱਗਦੇ ਉਹ ਸੋਹਣੀ ਸਿੱਧੂ ਨੇ ਮਸ਼ਹੂਰ ਜਿਹੜੇ ਮੇਰੇ ਗਾਣੇ ਲਾਏ ਹੋਏ ਆ। ਹਾਂ, ਅੱਧੇ ਤੇ ਮੈਂ ਲਾ ਅੱਧੇ ਅੱਧੇ ਮੈਂ ਲਾ ਕੇ ਭੇਜਿਆ ਗਾਣੇ, ਬੜੇ ਘੈਂਟ ਘੈਂਟ। ਹਾਂ, ਚੱਲ ਦੇਖਦਾ ਫਿਰ ਨੰਬਰ ਭਰ ਲੈਣਾ ਮੈਂ।
ਓਕੇ, ਮੈਂ ਤਾਂ ਕੋਈ ਗੱਲਬਾਤ ਨਹੀਂ ਦੱਸਦੀ। ਬਾਕੀ ਕੱਲ ਨੂੰ ਫਿਰ ਵੀਰ ਬਣਿਆ ਮੈਂ ਹਾਜ਼ਰੀ ਲਵਾ ਦੀ 11 ਕੁ ਵਜੇ, ਨਾਲੇ ਲਵਾ ਦੀ ਹਾਜ਼ਰੀ, ਕੋਈ ਨਾ ਆਉਣ ਜਾਣ ਕਰਦੀ ਕਹਿ ਦੀ ਮਾੜਾ ਜਿਹਾ ਫੋਟੋ ਕਰਾ ਕੇ ਆ ਜਾਊਗਾ।
ਆ ਲਓ, ਡੱਕੇ ਨਾ ਉਧਰੋਂ ਲੈ ਕੇ ਆਉਣ ਵਾਲੇ ਆਪਾਂ।
ਫੋਟੋ ਕੱਲੀ ਕੱਲੀ ਫੋਟੋ ਖਿਚਾਈ, ਕੱਲੀ ਫੋਟੋ ਖਿਚਾਈ ਜਦੀ ਮੁੜ ਫੋਟੋ
ਮੰਮੀ ਐ
ਚਲੋ ਤੂੰ ਮੇਰੇ ਉੱਤੇ ਨਾ ਕਾਕਾ।
ਫੋਟੋ ਨਾ ਐ ਹੋ ਜਾਂਦਾ, ਐ ਹੋ ਜਾਂਦਾ ਵੀ ਬੰਦੇ ਦੀ ਬੜੀ ਪਹੁੰਚ ਆ ਜਦੋਂ ਫੋਟੋ ਖਿਚਾ ਕੇ ਆਉਂਦਾ।
ਇਹ ਮੇਰੀ ਸੱਸ ਮਾਂ ਵਰਗੀ ਇਹ ਆ, ਐਵੇਂ ਗਾਣੇ ਗਾਉਂਦੇ ਰਹਿੰਦੇ ਲੋਕੀ ਤਾਂ।
ਇਹ ਬੜੀ ਗੱਲ ਹੁੰਦੀ, ਸਭ ਨਾਲ ਕਰ ਆ। ਗੋਗੀ ਭੁੱਲਰ ਨੂੰ ਰੋਜ਼ ਫੋਨ ਕਰਦੇ ਆ, ਫਲਾਣੇ ਦਾ ਅੱਜ ਕਮਰੇ ਦਾ ਮੁੰਡਾ ਬੜਾ ਫਲਾਣੇ ਦਾ।
ਗਾਣਿਆਂ ਗੁਣਿਆਂ ਨਾਲ ਨਹੀਂ। ਆਹ ਦੇ ਲੰਮੇ ਪੰਗੇ ਵੀ ਲੈਂਦੀ ਆ, ਕੋਈ ਨਹੀਂ ਕਹਿੰਦੀ ਮੈਨੂੰ।
ਇਹ ਗੱਲ ਨਹੀਂ ਹੁੰਦੀ, ਇਹ ਤਾਂ ਸਭ ਨਾਲ ਪਿਆ ਬਈ ਬੈਠਾ ਜੱਫੀਆਂ ਵਾਲੇ ਬੰਦੇ ਆ ਇਹ।
ਇੱਥੇ ਕੋਲਾ ਜਾਂਦਾ ਤੁਹਾਡਾ, ਮੈਂ ਤਾਂ ਨਹੀਂ ਕੋਲਿਆ ਜਾਂਦਾ।
ਕੋਈ ਨਹੀਂ ਹੁੰਦਾ ਤੈਨੂੰ।
ਹਾਂ ਹਾਂ, ਤਾਂ ਹੀ ਪਰ ਮੈਂ ਉਧਰ ਦਾ ਹੋ ਗਿਆ। ਮੈਂ ਪਰ ਮੈਨੂੰ ਗੋਗੀ ਨੇ ਇੱਕ ਦਿਨ ਫੋਨ ਕੀਤਾ ਤੇ ਕਹਿੰਦਾ ਲੱਦੇ ਕੀ ਹਾਲ ਆ?
ਚਲੋ
ਗੱਲਾਂ ਗੁੱਲਾਂ ਸੁਣਾ ਦੋ ਦੋ ਚਾਰ।
ਮੈਂ ਕਿਹਾ ਬਾਈ ਠੀਕ ਆ। ਤੇ ਕਹਿੰਦਾ ਫੋਨ ਯਾਰ, ਕਹਿੰਦਾ ਕੋਈ ਨੀ ਮੁੰਡੇ ਤੁਹਾਡੇ ਜਾਣਦੇ ਆ, ਫੁੱਲ ਲਵਾ ਮੈਨੂੰ ਥੋੜੇ ਜਿਹੇ।
ਪ੍ਰਸ਼ਾਦਾ ਛਕ ਲੋ। ਲੈਂਦਾ ਲੈਂਦਾ।
ਤੇ ਮੈਂ ਕੀ ਕਰਾਂ?
ਓ ਮੰਮੀ,
ਕਹਿੰਦਾ ਮੇਰੀ ਸਟੇ ਕਰ ਕਰੋ। ਕਹਿੰਦਾ ਫਿਰ ਮੈਂ ਉਹਦੀ
ਹਾਂ
ਮੋਠਾਂ ਦੀ ਦਾਲ ਤੱਤੀ ਕਰਾਂ?
ਉਹਦੀ ਸਟੇ ਕੀਤੀ, ਕਹਿੰਦੀ ਅੱਜ ਕਾਫੀ ਫੁੱਲ, ਕਹਿੰਦਾ ਧੰਨਵਾਦ ਤੇਰਾ ਬੜਾ।
ਆਹੋ, ਹੁਣ ਤਾਂ ਮੋਠਾਂ ਦੀ ਦੇ ਦੇ ਮਾਤਾ ਨੂੰ, ਕੜਾਈ ਚ ਪਾ ਲਾ,
ਹਾਂ, ਕਹਿੰਦਾ ਕੋਈ ਨਹੀਂ, ਕਹਿੰਦਾ ਸਿਆਣਾ ਬੰਦਾ, ਆਪਾਂ ਇੱਜ਼ਤ ਕਰਦੇ ਆ, ਕਹਿੰਦਾ ਸਭ ਦੀ, ਆਪਾਂ ਨਹੀਂ ਕਦੇ ਇਦਾਂ ਦਾ ਕਹਿੰਦਾ ਕਹਿੰਦੇ ਨਹੀਂ ਕਿਸੇ ਨੂੰ ਵੀ।
ਖਰਾਬ ਨਾ ਹੋਵੇ, ਦੇਖ ਲਈ ਮੁੰਡੇ ਵਾਸਤੇ
ਇਹ ਇੱਕ ਦੂਜੇ ਨਾਲ ਵਿੱਕੀ ਵਿੱਕੀ ਦੁੱਖ ਬੰਦੀ ਆ, ਜਿਹੜਾ ਕਹਿੰਦਾ ਸਾਡੀ ਪਾਰਟੀ ਹੋ ਗਿਆ।
ਨਹੀਂ ਨਹੀਂ, ਖਰਾਬ ਨਹੀਂ ਹੈਗੀ।
ਖਰਾਬ ਨਾ ਦਾਲ।
ਮੈਂ ਕਦੇ ਨਹੀਂ ਕਿਹਾ ਵੀ ਸਾਡੀ ਪਾਰਟੀ ਆ, ਆਹ ਵਾ ਜਾਂ ਉਹ ਆ, ਸਾਨੂੰ ਤਾਂ ਕਹਿੰਦਾ ਸਾਡੇ ਭਰਾ ਵਾ ਸਾਰੇ, ਕਹਿੰਦਾ ਐਂ ਕਹਿੰਦੇ ਆ।
ਮਾਤਾ ਨੂੰ ਤਾਂ ਮੋਠਾਂ ਦੀ ਦੇ ਦੀ, ਜਾਂ ਆਲੂ ਮਟਰ ਕਰ ਲਾ ਤੱਤੇ,
ਹਾਂ, ਸੋਢਾ ਮੈਨੂੰ ਵੀ ਐਂ ਕਹਿੰਦਾ ਵੱਡਾ ਰਣਜੀਤ ਉਹਨਾਂ ਦੇ ਹੋਰ ਸੁਭਾਅ ਆ, ਕਹਿੰਦਾ ਸੋਢਾ ਉਹ ਵੀ ਐਂ ਕਹਿੰਦਾ, ਕਹਿੰਦਾ ਸਾਰੇ ਭਰਾ ਵਾ, ਕਹਿੰਦਾ ਸਭ
ਤੇ ਖੀਰਾ ਵੀ ਮੈਂ ਕੱਟ ਕੇ ਰੱਖਿਆ ਪਿਆ ਵਾ।
ਖੀਰਾ ਵੀ ਖਾਵਾਂਗੇ।
ਨਾਲ ਵਧੀਆ ਰੱਖੇ ਵੀ ਬਣਾ ਕੇ। ਹਾਂ, ਤਾਂ ਹੀ ਕਹਿੰਦਾ ਤੈਨੂੰ ਕੱਲ ਨਾਲੇ ਤੈਨੂੰ ਬੁਲਾ ਲੂੰ ਉਹਨੂੰ, ਨਾਲੇ ਫੋਟੋ ਕਰਾ ਕੇ ਦੇਖੀ, ਫਿਰ ਗੱਲਬਾਤ ਬਣਦੀ ਆ, ਆਈ ਹੁੰਦੀ ਆ ਗੱਲਬਾਤ ਬਾਈ।
ਤੂੰ ਵੀ ਰੌਣਕ ਹੈ ਰੌਣਕ ਹੀ।
ਹਾਂ, ਫੋਟੋ ਖਿਚਾਈਦਾ ਸੋਸ਼ਲ ਮੀਡੀਆ ਤੇ ਦੇਖ ਕੇ ਪਸੰਦ
ਲੱਡੂ ਤਾਂ ਗੱਲਾਂ ਹੀ ਵਾਲੀਆਂ ਸੁਣਾਉਂਦਾ।
ਜੇ ਬਾਹਰ ਚਲੇ ਗਏ ਆਪਾਂ ਤਾਂ ਦੋ ਕੁ ਜਾਣੇ ਰਹਿ ਜਾਂਗੇ ਫਿਰ।
ਕਰਦੇ ਆ। ਹਾਂ, ਬਾਕੀ ਮੈਂ ਉਹੀ ਤੈਨੂੰ ਕਹਿਣਾ, ਪਰ 11 ਕੁ ਵਜੇ
ਹੈਂ,
ਕੋਈ ਨਾ,
ਚਾਹੇ 11:30 ਵਜੇ ਆ ਜੀ।
ਮੈਂ ਕਿਹਾ ਜੇ ਬਾਹਰ ਚਲੇ ਗਏ ਆਪਾਂ ਤਾਂ ਦੋ ਕੁ ਜਾਣੇ ਰਹਿ ਜਾਂਗੇ,
ਜਦੋਂ ਜਾਊਗਾ ਦੇਖੀ ਚੱਲੂ।
ਫੋਟੋ ਖਿਚਾਈ ਮੁੜ ਜੀ, ਤੂੰ ਉੱਥੇ ਕੀ ਕਰਨਾ, ਉੱਥੇ ਕਿਹੜਾ ਘਰੇ ਨਾਲ ਲਾਉਣੇ ਆ।
ਲੈ ਕੇ ਵੀ ਜਾ ਵੜਨਾ।
ਬਾਕੀ ਹੈਗੇ 8-10 ਬੰਦੇ ਜਿਹੜੇ ਵਧੀਆ ਵਧੀਆ ਪੰਜਾਬੀ ਮੀਡੀਆ ਅੱਜ ਕੱਲ੍ਹ ਚੱਲਦੀ ਆ,
ਆਹ ਛਿੰਦਰ ਤਾਂ ਜਮਾ ਚੁੱਪ ਕਰਕੇ ਪਿਆ ਰਹਿੰਦਾ ਵਾ, ਮਾੜਾ ਮੋਟਾ ਬੰਦਾ ਗੱਲਬਾਤ ਸੁਣਾ ਦਿੰਦਾ ਕੋਈ।
ਬਾਹਰੋਂ ਅੰਦਰ ਗੱਲਬਾਤ ਸੁਣਾਇਆ ਕਰ।
ਰਣਜੀਤ ਭੁੱਲਰ ਹੈਗਾ, ਉਹ ਸੱਦ ਲਾਂਗੇ ਆਪਾਂ, ਕੱਲ ਨੂੰ ਸੱਦ ਲਾਂਗੇ।
ਲੱਡੂ ਤੇਰਾ ਕਿੰਨੀਆਂ ਗੱਲਾਂ ਸੁਣਾਉਂਦਾ ਸਾਨੂੰ ਬਾਹਰ।
ਇੰਨਾ ਸ਼ਾਂਤ ਸੁਭਾਅ ਦਾ ਬੰਦਾ, ਪਰ ਸ਼ਾਂਤ ਸੁਭਾਅ ਦਾ ਵਾ, ਪਰ ਜਦੋਂ ਲੜਦਾ ਵਾ ਫਿਰ
ਹੋਰ ਵੀ ਕਹਿੰਦੀ ਕੱਲ ਆ ਜੀ। ਹਾਂ, ਬਾਕੀ ਤੂੰ ਆਪਦੇ ਕਹਿੰਦਾ ਚੱਲ ਭਰਾ ਵਾ, ਭਰਾ ਕਰਕੇ ਫੋਟੋ ਕਿਹਨੂੰ ਸੱਦ ਲਈ ਫਿਰ।
ਭੂਤਨੀ ਚ ਭੁਲਾ ਦਿੰਦਾ।
ਫੋਟੋ ਖਿਚਾ ਲਈ, ਫੋਟੋ ਖਿਚਾ ਕੇ ਮੁੜ ਜੀ, ਫੇਰ ਕੀ ਕਰਨਾ।
ਸਾਂਤ ਸੂੰਤ ਕੋਈ ਨਹੀਂ ਹੈਗਾ,
ਹਾਂ, ਚੱਲ ਮੈਂ ਤਾਂ ਫੇਰ ਕਰਦੇ ਆ।
ਸਾਂਤ ਸੂੰਤ ਕੋਈ ਨਹੀਂ ਹੈਗਾ, ਇਹ ਬਹੁਤ ਖਰਾਬ ਮਿੰਨਾ ਬੰਦਾ।
ਕੋਈ ਗੱਲਬਾਤ ਹੋਈ ਫੋਨ ਮਾਰਦਾ ਕਰ, ਕੋਈ ਚੱਕਰ ਨਹੀਂ, ਭਰਾ ਮੇਰਾ ਬੈਠਾ ਵੱਡਾ।
ਮਿੰਨਾ ਹੈ ਮਿੰਨਾ,
ਗਿੰਨੀ ਵੀ
ਹਾਂ, ਓਕੇ, ਲਵ you brother.
ਕਿਤੇ ਕਿਤੇ ਤਾਂ ਲੱਡੂ ਵੀ ਲੱਗ ਜਾਂਦਾ ਰੌਲਾ ਜਿਹਾ ਪਾਉਣ ਉੱਤੇ। ਬਹਿ ਜਾ, ਦਬ ਦਬ ਕਰੂਗਾ ਮੈਨੂੰ।
ਇਹ ਹੈਗਾ ਮਿੰਨਾ ਬੰਦਾ।
ਇਹ ਤਾਈ ਆ ਮੀਣਾ ਜਿਹਾ,
ਹੂੰ,
ਇਹ ਤਾਈ ਹੈਗਾ ਮੀਣਾ ਜਿਹਾ, ਉਹਦੀ ਗੁੜਤੀ ਹੈ।
ਛੋਟੀ ਤਾਈ ਦੀ
ਹਾਂ, ਮੇਰੀ ਤਾਈ ਦੀ ਗੁਰਪਾਲ ਕੌਰ ਦੀ, ਉਹਦਾ ਨਾਮ ਵੀ ਗੁਰਪਾਲ ਕੌਰ ਸੀ। ਜੇ ਉਹਨੂੰ ਕਿਸੇ ਨੇ 5 ਰੁਪਏ ਵਿਆਹ ਬੂਹ ਤੇ 10 ਰੁਪਏ ਘਰੇ ਦੇ ਦੇਣੇ, ਉਹਨੇ 5 ਰੁਪਏ ਦੇ ਕੇ ਆਉਣੇ, 5 ਰੱਖ ਲੈਣੇ। ਇੰਨੀ ਸੋਹਣੀ ਜਿਹੀ ਸੀਗੀ ਮੇਰੀ ਤਾਈ।
ਆਈ ਆ ਫਿਰ। ਓਏ ਮੰਮੀ, ਉਦੋਂ ਨਾ ਵੇਲਾ ਵਧੀਆ ਸੀ ਹਨਾ, 5 ਰੁਪਈਆਂ ਨਾਲ ਕਿੰਨਾ ਕੁਛ ਆ ਜਾਂਦਾ ਸੀ। ਤੇ ਲਾ ਵਿਆਹ ਦਾ ਸ਼ਗਨ ਵੀ 5 ਰੁਪਏ ਦਿੰਦੇ ਹੁੰਦੇ ਸੀਗੇ,
ਹੋਰ ਮੈਨੂੰ ਮੇਰੇ ਵਿਆਹ ਵਾਲੇ 5-5 ਰੁਪਏ ਸੀਗੇ,
ਤੇ ਹੁਣ ਤਾਂ ਕੁਛ 5 ਰੁਪਈਆਂ ਦਾ ਹੁੰਦਾ ਹੀ ਨਹੀਂ। ਹੁਣ ਤਾਂ 50 ਸ਼ਗਨ ਚ ਪਾਉਂਦੇ ਤਾਂ ਵੀ ਅਗਲਾ ਕਹਿੰਦਾ ਲੈ 50 ਹੀ ਪਾਏ।
ਤਾਂ 100 ਦਾ ਨੋਟ 200 ਚੱਲਦਾ ਭਰਾਵਾ, 500। ਹੁਣ ਤਾਂ ਜਵਾਕ 500 ਲੈਂਦੇ ਮੈਥੋਂ।
ਲੈ ਬੀਬੀ ਰੋਟੀਆਂ
ਕਹਿ ਦਿੰਦੇ ਵੱਡਾ ਨੋਟ ਦੋ, ਵੱਡਾ ਨੋਟ ਦੇ ਦੇ ਮਾਤਾ, ਛੋਟੇ ਨੋਟ ਨਾਲ ਕੁਛ ਨਹੀਂ। ਮੈਂ ਵੀ ਫਿਰ 500 ਹੀ ਦੇ ਦੇਣੀ, ਚੱਕ ਲਓ। ਮੈਂ ਕਹਦੇ ਰੱਬ ਦੇ ਦਿੱਤੇ ਬਥੇਰੇ ਆ।
ਵਧਗਾ ਸੀ ਉਹ ਤਾਂ, ਬੇੜਾ ਜਿਹਾ ਵਧਗਾ ਸੀਗਾ।
ਮੈਂ ਵੀ ਫਿਰ ਆਹ ਰੱਖ ਦੇ ਕਿਉਂ, ਫਿਰ ਮੈਂ ਵੀ 500 ਦਾ ਨੋਟ ਹੀ ਦੇ ਦੇਣੀ, ਚੱਕ ਲਓ। ਮੈਂ ਜਿੱਤੀ
ਹੁਣ ਫਿਰ 100 ਦਾ ਹੁੰਦਾ ਨਹੀਂਗਾ ਕੁਛ, ਅਸੀਂ 100 ਨੂੰ ਕੀ ਕਰਾਂਗੇ?
ਆਏ ਗਏ ਨੂੰ ਵੀ 500 ਉਹਦੇ ਹੈ ਨਹੀਂ ਸੀ ਮੇਰੇ ਕੋਲ ਲਾਡੀ ਨੂੰ ਦੇਣ ਨੂੰ, ਮੁੰਡੇ ਨੂੰ ਮੈਂ ਤਾਂ 500 ਹੀ ਦੇਤਾ। ਫਿਰ ਮੈਂ ਕਿਹਾ ਲੈ ਜਾ ਭਰਾਵਾ ਕੋਈ ਆਂਟੀ ਥੋੜੇ ਦੇ ਦੇ। ਮੈਂ ਕਿਹਾ ਹੁਣ ਟੁੱਟੇ ਟੱਟੇ ਹੈ ਨਹੀਂ, ਤੂੰ ਲੈ ਜਾ।
ਲਿਆਓ, ਮੈਂ ਥੋੜਾ ਜਿਹਾ ਬੂਰਾ ਡਾਉਣੀ। ਆਹ ਲੱਕੜ ਦਾ ਬੂਰਾ ਸਾਡੇ ਵਾਧੂ ਹੁੰਦਾ, ਅਸੀਂ ਇਹਦੇ ਨਾਲ ਹੀ ਰੋਟੀਆਂ ਲਾ ਲੈਂਦੇ। ਓਏ ਥੋੜੀ
ਹੌਲੀ ਬੈਠਾ ਕਰ, ਤੋੜਨਾ ਨਹੀਂ ਜਵਾਕਾਂ ਨੇ ਨਿਕਲ ਜਾਂਦੀ।
ਲੈ, ਆਹ ਕੀ ਹੋਇਆ ਵਾ? ਗੱਲ ਬਣੀ ਕੋਈ? ਭੂਕਣਾ ਫੜਾਓ।
ਆ ਲੈ ਲੈ,
ਗੱਲ ਬਣੀ ਕੋਈ?
ਭਾਕਣੇ ਨਾਲ ਕੁਛ ਨਹੀਂ ਬਣਨਾ ਤੇਰਾ।
ਯਾਰ ਪਾਥੀ ਲਾਈ ਸੀ ਮੈਂ ਉੱਤੇ, ਤੁਸੀਂ ਪਾਥੀ ਚੱਕ ਕੇ ਸੱਟਤੀ, ਫੇਰ ਕਹਿੰਦੇ ਆ ਅੱਗ ਨਹੀਂ ਮੱਚਦੀ। ਅੱਗ ਕੀ ਮੱਚਣੀ ਆ? ਸਿੱਕੂ ਫੈਮਿਲੀ ਡਰਾਮਾ 420।
400 ਸੁੱਚੇ ਸੱਚੇ ਜਿਹੇ ਬੰਦੇ ਆ ਭਾਈ।
ਡਰਾਮਾ ਡਰਾਮਾ, ਸੁੱਚੇ ਸੱਚ ਤਾਂ ਸਾਰੇ ਹੀ ਆ ਹੁਣ। ਵਾਹਿਗੁਰੂ ਦਾ ਨਾਂ ਲੈਨੇ ਆ।
ਅਸੀਂ ਤਾਂ ਧੋਖੇ ਧੱਕੇਬਾਜ਼ੀ ਵਾਲੇ ਬੰਦੇ ਨਹੀਂ ਹੈਗੇ, ਇਮਾਨਦਾਰ ਜਿਹੇ ਬੰਦੇ ਆ।
ਧੋਖੇ ਵਾਲੀ ਤਾਂ ਮੈਂ ਗੱਲ ਕੀਤੀ ਨਹੀਂ, ਮੈਂ ਕਿਹੜਾ ਕਿਹਾ ਧੋਖੇ ਵਾਲੇ ਆ। ਮੈਂ ਤਾਂ ਐ ਕਿਹਾ ਵੀ ਆਪਾਂ ਡਰਾਮਾ ਵਾਧੂ ਕਰਦੇ, ਹੱਸਦੇ ਆ, ਖੇਡਦੇ ਆ, ਖੁਸ਼ ਖੁਸ਼ ਰਹਿੰਦੇ ਆ।
ਹਾਸਾ ਮਜ਼ਾਕ ਚੱਲੀ ਜਾਂਦਾ ਆ। ਬੀਬੀ ਨੂੰ ਪੋਲੀ ਰੋਟੀ ਦੇ
ਦੇ ਵੀ ਆਈ ਉਹਨੂੰ ਤਾਂ ਮੈਂ।
ਦੇ ਦੇ ਕਾਹਦੀ ਮੋਟਾ ਆਕੜੀ ਜਿਹੀ ਨਹੀਂ ਸੀ ਦੇਣੀ ਤਾਂ ਖਾਧੀ ਨਹੀਂ ਜਾਣੀ।
ਤੁਹਾਨੂੰ ਪਤਾ ਹੀ ਨਹੀਂ ਲੱਗਿਆ। ਹੋਰ ਪੋਲੀ ਸੀ, ਖਾ ਲੈਣੀ ਉਹਨੇ, ਦਾਲ ਵਿੱਚ ਚੂਰ ਲੈਣੀ ਆ ਰੋਟੀ, ਦਾਲ 'ਚ ਚੂਰ ਕੇ ਖਾਊ।
ਪੋਲੀ ਆ ਫੜ ਇੱਕ
ਉਹ ਕਿਹੜਾ ਐਂ ਖਾਂਦੀ ਹੁੰਦੀ ਆ? ਚੂਰੀ ਕੁੱਟ ਲੈਣੀ ਉਹਨੇ ਹੁਣ, ਚੂਰੀ ਕੁੱਟੂ ਚੂਰੀ।
ਇੱਕ ਤਾਂ ਰੋਟੀ ਖਾਣੀ ਹੁੰਦੀ ਵਿਚਾਰੀ ਨੇ। ਪੋਲੀ ਰੋਟੀ ਦੋ ਆਪਾਂ ਨੂੰ, ਪੋਲੀ ਰੋਟੀ ਮਿਲੂਗੀ ਗਾਂ ਜੇ ਆਪਾਂ ਨੂੰ ਪੋਲੀ ਦੇਵਾਂਗੇ।
ਆਪਣੇ ਕਰਮਾਂ 'ਚ ਬਜ਼ੁਰਗਾਂ ਦੀ ਸੇਵਾ ਮੇਰੇ ਕਰਮਾਂ 'ਚ ਬਾਹਲੀ ਲਿਖੀ ਆ। ਮੈਂ ਆਪਦੀ ਦਾਦੀ ਦੀ ਵੀ ਸੇਵਾ ਕੀਤੀ, ਆਪਦੀ ਨਾਨੀ ਸੱਸ ਦੀ ਵੀ ਕੀਤੀ ਆ।
ਸਾਰੇ ਕਰਦੇ ਆ, ਸਭ ਕਰਦੇ ਆ।
ਹੈਂ, ਫਿਰ ਤੁਹਾਡਾ ਜਿਹੜਾ ਚਾਚਾ ਸੀ, ਜਾਣੀ ਮੇਰਾ ਚਾਚਾ ਨਾਨਾ, ਉਹਦੇ ਵਿਚਾਰੇ ਦੇ ਪੈਰ ਤੇ ਪਤਾ ਨਹੀਂ ਕੀ ਹੋ ਗਿਆ ਸੀ,
ਉਹ ਤਾਂ 10 ਦਿਨ ਮੂਹਰੇ ਆ ਗਿਆ ਸੀ ਵਿਚਾਰਾ।
ਉਹਨੂੰ 15-20 ਦਿਨ ਉਹ ਰਿਹਾ ਇੱਥੇ, ਮੈਂ ਵਿਚਾਰੇ ਨੂੰ ਉਹਨੂੰ ਵੀ ਚੱਲ ਸੇਵਾ ਕੀਤੀ, ਸੇਵਾ ਤਾਂ ਮੈਂ ਕੀਤੀ ਚਾਹੇ 2 ਦਿਨ ਕੀਤੀ, ਠੀਕ ਆ। ਫਿਰ ਮੇਰੇ ਚ ਜਾਣੀ ਮੈਂ ਤੁਹਾਡੀ ਸੇਵਾ ਵੀ ਮੇਰੇ ਹੱਥਾਂ 'ਚ ਲਿਖੀ ਆ ਤੇ ਮੇਰੇ ਮਾਂ ਪਿਓ ਦੀ ਹਲੇ ਕੋਈ ਪਤਾ ਨਹੀਂ।
ਰੋਟੀ ਪਾਣੀ ਤਾਂ ਦੇਣਾ ਹੀ ਪਊ। ਕੀ ਪਤਾ ਤੁਰੇ ਜਾਂਦੀ ਤੁਰ ਜੀ। ਬਾਬਾ ਦੁੱਖ ਜਿਹਾ ਨਾ ਦਿਖਾਈ, ਚੁੱਪ ਕਰਕੇ ਬੈਠ।
ਕਰਮ ਵਾਲੇ ਆ, ਇੰਨੀ ਸੇਵਾ ਲਿਖੀ ਆ।
ਤਾਂ ਬਹੁਤ ਸੇਵਾ ਕੀਤੀ ਬਾਪੂ ਦੀ ਕੀਤੀ, ਬੇਬੇ ਦੀ ਕਰਦੇ ਆ ਹੁਣ ਬੈਠੀ ਜੀ।
ਕਰਮ ਵਾਲਿਆਂ ਨੂੰ ਨਸੀਬ ਹੁੰਦੀ ਹੈ ਸੇਵਾ ਕਰਨੀ ਚਾਹੀਦੀ ਹੈ ਬਜ਼ੁਰਗਾਂ ਦੀ। ਹੁਣ ਰੋਟੀਆਂ ਵਧੀਆ ਲੈਣਗੀਆਂ, ਅੱਗ ਬੱਚੀ ਮੱਚੀ ਆ। ਆਹ ਲਾ ਲਓ ਯਾਰ।
ਡੈਡੀ ਨਾਲ ਪਾ ਕੇ ਫੜਾ।
ਬਸ ਦਿੰਨੀ ਆ।
ਤੈਨੂੰ ਖਾਏ ਪ੍ਰਸ਼ਾਦਾ ਅੱਜ ਪਰ।